ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Firozpur ਵਿੱਚ ਜੱਦੋ-ਜਹਿਦ ਕਰਕੇ ਲੋਕਾਂ ਨੇ ਫੜਿਆ ਭਾਂਡਾ ਚੋਰ। ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਸਤਾਨਾ ਸਿਟੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕੁਝ ਲੋਕਾਂ ਵੱਲੋਂ ਚੋਰ ਨੂੰ ਫੜ ਕੇ ਲਿਆਏ, ਪਰ ਪੁਲਿਸ ਨੇ ਚੋਰ ਨੂੰ ਰੱਖਣ ਤੋਂ ਮਨਾ ਕਰ ਦਿੱਤਾ। ਗੱਲਬਾਤ ਦੌਰਾਨ ਲੋਕਾਂ ਨੇ ਦੱਸਿਆ ਕਿ ਇਹ ਚੋਰ ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਪਹਿਲਾਂ ਉਹਨਾਂ ਦੇ ਘਰ ਦੀ ਟੂਟੀਆਂ ਖੋਲ ਕੇ ਲੈ ਗਿਆ, ਅੱਜ ਫਿਰ ਘਰ ਅੰਦਰੋਂ ਇੱਕ ਪਤੀਲਾ ਤੇ ਹੋਰ ਸਮਾਨ ਚੋਰੀ ਕਰਕੇ ਲੈ ਗਿਆ ਸੀ, ਜਿਸ ਨੂੰ ਮੌਕੇ ਤੇ ਕਾਬੂ ਕਰ ਲਿੱਤਾ ਗਿਆ। ਜਦੋਂ ਉਸ ਨੂੰ ਫੜ ਕੇ ਥਾਣੇ ਲਿਜਾਇਆ ਗਿਆ ਤਾਂ ਅੱਗੋਂ ਪੁਲਿਸ ਨੇ ਚੋਰ ਨੂੰ ਥਾਣੇ ਰੱਖਣ ਤੋਂ ਜਵਾਬ ਦੇ ਦਿੱਤਾ। ਪੁਲਿਸ ਨੇ ਕਿਹਾ ਕਿ ਉਸ ਨੂੰ ਪਹਿਲਾਂ ਹਸਪਤਾਲ ਦਾਖਲ ਕਰਵਾਓ, ਅਗਰ ਇਹ ਮਰ ਗਿਆ ਤਾਂ ਅਸੀਂ ਆਪਣੇ ਪੱਲੇ ਨਹੀਂ ਪਾਣਾ। ਲੋਕਾਂ ਨੇ ਕਿਹਾ ਕਿ ਚੋਰ ਨੂੰ ਕਾਬੂ ਕਰ ਕਾਰਵਾਈ ਕਰਨ ਦੀ ਜ਼ਿੰਮੇਵਾਰੀ ਪੁਲਿਸ ਦੀ ਹੈ ਅਤੇ ਪੁਲਿਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਜਿਸ ਨਾਲ ਚੋਰਾਂ ਨੂੰ ਹੋਰ ਹੱਲਾਸ਼ੇਰੀ ਮਿਲਦੀ ਹੈ। ਉਹਨਾਂ ਨੇ ਕਿਹਾ ਕਿ ਚੋਰ ਨੂੰ ਠੀਕ ਠਾਕ ਥਾਣੇ ਲੈ ਕੇ ਆਏ ਸਨ, ਪਰ ਇੱਥੇ ਆ ਕੇ ਚੋਰ ਨੇ ਡਰਾਮੇ ਕਰਨੇ ਸ਼ੁਰੂ ਕਰ ਦਿੱਤੇ। ਅਗਰ ਇਹੀ ਹਾਲ ਰਿਹਾ ਤਾਂ ਫਿਰੋਜ਼ਪੁਰ ਅੰਦਰ ਚੋਰੀ ਦਾ ਸਿਲਸਿਲਾ ਬਿਲਕੁਲ ਨਹੀਂ ਰੁਕ ਸਕਦਾ। ਉਧਰ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਮੁਨਸ਼ੀ ਕੁਲਵੀਰ ਸਿੰਘ ਨੇ ਕਿਹਾ ਕਿ ਚੋਰ ਦੇ ਮੂੰਹ ਵਿੱਚੋਂ ਝੱਗ ਨਿਕਲ ਰਹੀ ਸੀ, ਜਿਸ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਉਣ ਦੀ ਲੋੜ ਹੈ। ਅਗਰ ਇਹ ਮਰ ਗਿਆ ਤਾਂ ਉਹ ਮੁਸ਼ਕਿਲ ਵਿੱਚ ਆ ਸਕਦੇ ਹਨ।
ਇਹ ਨਹਿਰ 'ਚ ਰਹਿੰਦਾ, ਇਹਦਾ ਇਹ ਪਤਾ ਲੱਗਾ ਨਹਿਰ 'ਚ ਰਹਿੰਦਾ। ਇਹ ਟੂਟੀਆਂ ਵੀ ਲਾਹ ਕੇ ਲੱਗਿਆ, ਮੋਬਾਈਲ ਵੀ ਚੁੱਕ ਕੇ ਲੱਗਿਆ ਤੇ ਇਹਨੇ ਉੱਥੇ ਹੀ ਫੜਿਆ। ਜਦੋਂ ਉਹਨੂੰ ਥਾਣੇ ਲੈ ਕੇ ਆਇਆ, ਪੀਸੀਆਰ ਤੇ ਕੰਪਲੇਂਟ ਕੀਤੀ, ਨਾਲ ਆਏ ਸਾਡੇ ਇੱਥੇ ਥਾਣੇ ਵਾਲੇ ਕਹਿ ਰਹੇ ਨੇ ਅਸੀਂ ਇਹ ਮਰ ਗਿਆ, ਐਕਟਿੰਗ ਕਰਦਾ, ਅਸੀਂ ਪੇਟੇ ਨਹੀਂ ਪਾਣਾ, ਇਹਨੂੰ ਬਾਹਰ ਲੈ ਜਾਓ ਜਾਂ ਇਹਨੂੰ ਦਾਖਲ ਕਰਾਓ। ਹੁਣ ਦੱਸੋ ਇਹਦਾ ਕੀ ਹੱਲ ਏ? ਆ ਝੱਗ ਵੇਖੋ, ਡਰਾਮੇ ਕਰਦਾ ਜਾਣ ਕੇ। ਇਹ ਪਹਿਲਾਂ ਤਾਂ ਇਹਨੇ ਮੋਬਾਈਲ ਕੀਤੇ, ਆਹ ਪਤੀਲਾ ਵੇਖੋ, ਨਾਲ ਕਿਰਚ ਵਿਖਾਈ ਇਹਨੇ। ਇੱਥੇ ਬੰਦਾ ਉਹਦੇ ਟੂਟੀਆਂ ਲਾਈਆਂ। ਕਿੱਥੇ ਆਏ? ਕਿੱਥੇ ਆ? ਇੱਧਰ ਆ, ਇੱਧਰ ਆ। ਆਹ ਬੰਦੇ ਦੀਆਂ ਟੂਟੀਆਂ ਲਾਈਆਂ ਨੇ। ਇਹ ਬੰਦੇ ਦਾ ਨੁਕਸਾਨ ਕੀਤਾ ਨੇ 20,000 ਰੁਪਏ ਟੂਟੀਆਂ ਲਾ ਕੇ ਗਿਆ।
ਦੂਸਰੇ ਨੂੰ ਇਹ ਰੱਖਦੇ ਨਹੀਂਗੇ, ਕਹਿੰਦੇ ਨੇ ਇਹ ਉਹ ਫਲਾਣੇ ਆ, ਟੀਂਗੇ ਆ, ਇਹਨਾਂ ਨੂੰ ਕੋਈ ਵੀ ਇਹਨੂੰ ਛੱਡ ਦਿਓ, ਇਹਦਾ ਇਲਾਜ ਕਰਾਓ। ਉਲਟਾ ਜੀ ਇਹਨੇ ਨਾਲੇ ਚੋਰੀ ਕੀਤੀ, ਨਾਲੇ ਇਹਦਾ ਇਲਾਜ ਕਰਾਓ ਤੇ ਪੁਲਿਸ ਵਾਲੇ ਰੱਖਣਾ ਨਹੀਂਗਾ।
ਜ਼ਿੰਮੇਵਾਰੀ ਨਹੀਂ ਬਣਦੀ?
ਨਾ।
ਇਹਨਾਂ ਦੀ ਜ਼ਿੰਮੇਵਾਰੀ ਤਾਂ ਪੁਲਿਸ ਦੀ ਹੈ ਨਾ ਫਿਰ ਵੈਸੇ।
ਨਹੀਂ ਜੀ, ਇਹ ਕੋਈ ਨਹੀਂ, ਪੁਲਿਸ ਦੀ ਕੋਈ ਜ਼ਿੰਮੇਵਾਰੀ, ਇਹ ਤਾਂ ਸਮਝਦੇ ਹੀ ਨਹੀਂ ਆਪਦੀ ਜ਼ਿੰਮੇਵਾਰੀ। ਇਹ ਸਾਰੀ ਪੁਲਿਸ ਕੋਲ ਹੀ ਆਉਣਾ ਹੁੰਦਾ ਤੇ ਪੁਲਿਸ ਹੀ ਰੱਖੇ ਨਾ ਤੇ ਫਿਰ ਕਿੱਧਰ ਨੂੰ ਜਾਵੇ ਕੋਈ?
ਪਰ ਪੁਲਿਸ ਤਾਂ ਕਹਿ ਰਹੀ ਹੈ ਕਿ ਇਹਨੂੰ ਦਾਖਲ ਕਰਾਓ ਪਹਿਲਾਂ, ਫਿਰ ਕਰਾਂਗੇ।
ਨਹੀਂ ਜੀ, ਅਸੀਂ ਬੜੇ ਦਾਖਲੇ ਦੱਸੋ ਹੁਣ ਕੋਈ ਨਾ ਕੋਈ ਇਹ ਨਹੀਂ ਕਹਿੰਦੇ, ਪੁਲਿਸ ਵਾਲੇ ਕੁਝ ਨਹੀਂ ਕਹਿੰਦੇ। ਜਿਹੜਾ ਕੋਈ ਕਿਸੇ ਨੂੰ ਫੜਦੇ ਨੇ, ਕਿੰਨਾ ਕੁੱਟਦੇ ਨੇ, ਉਹ ਤਾਂ ਨਹੀਂ ਮਰਦਾ ਤੇ ਇਹ ਮਰ ਚੱਲਿਆ।
ਹੁਣ ਉਹਨੂੰ ਘਰੇ ਛੱਡਣ ਗਏ ਵਾਪਸ?
ਹੁਣ ਪਤਾ ਨਹੀਂ ਆ ਵੀ ਹੁਣ ਲੈ ਗਏ ਨੇ, ਹੁਣ ਪਤਾ ਨਹੀਂ ਕਿੱਧਰ ਘਰੇ ਮੇਰਾ ਵਾਪਸੀ ਲੈ ਗਏ ਨੇ।
ਕੀ ਨਾਮ ਕੀ ਤੁਹਾਡਾ?
ਚਮਨ ਲਾਲ ਸਿੰਘ।
ਨਹੀਂ ਜੀ, ਉਹ ਜਦੋਂ ਆਇਆ ਉਹ ਇੱਥੇ ਡਿੱਗੇ, ਉਹਦੇ ਮੂੰਹ ਚੋਂ ਝੱਗ ਡਿੱਗੀ ਜਾਂਦੀ। ਸਾਨੂੰ ਹੁਣ ਪਤਾ ਨਹੀਂ ਪਬਲਿਕ ਨੇ ਇਹਨੂੰ ਕੁੱਟਿਆ ਕੀ ਕੀ ਕੀਤਾ। ਮੰਨ ਲਓ ਬੰਦੇ ਦੀ ਮਰ ਜੇ ਫਿਰ ਕੀ ਕਰਾਂਗੇ? ਪਬਲਿਕ ਨੇ ਕੁੱਟਿਆ, ਉਹਨੂੰ ਵੇਹਨੇ ਉਹਦੇ ਹਾਲਾਤ ਵੇਹਨੇ ਕੀ ਆ, ਜਾਂ ਫਿਰ ਡਾਕਟਰ ਨੂੰ ਬੁਲਾਉਣੇ। ਉਹਦੇ ਮੂੰਹ 'ਚ ਤਾਂ ਝੱਗ ਡਿੱਗ ਰਹੀ ਆ, ਉਹਨੂੰ ਕਿੱਦਾਂ ਰੱਖੀਏ?
ਪਰ ਸਰ, ਲੱਗਦਾ ਨਹੀਂ ਹੈਗਾ ਕਿ ਆਪਣੀ ਜ਼ਿੰਮੇਵਾਰੀ ਉਹਨੂੰ ਫੜੀ, ਕਿਉਂਕਿ ਉਹਦੇ ਕੋਲ ਕਿਰਚ ਵੀ ਉਹਦੇ ਹੱਥ 'ਚ ਸੀ।
ਪਰ ਜ਼ਿੰਮੇਵਾਰੀ ਜੇ ਮੰਨ ਲਓ ਪਬਲਿਕ ਨੇ ਕੁੱਟਿਆ, ਫਿਰ ਆਪਾਂ ਉਹਨੂੰ ਜ਼ਿੰਮੇਵਾਰੀ ਮੈਂ ਇੱਥੇ ਲੈ ਲਾਂ ਜੀ, ਉਹ ਮਰ ਜੇ ਜ਼ਿੰਮੇਵਾਰ ਫਿਰ ਮੈਂ ਬਣ ਜਾਵਾਂਗਾ। ਫਿਰ ਵੇ ਉਹਨੂੰ।
ਉਹ ਕਹਿ ਰਹੇ ਨੇ ਕਿ ਅਸੀਂ।